Arjun ultra one ਛੇ ਸੌ ਪੰਜ D I tractor. ਬਾਈ ਲਾਡੀ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ। ਜੌਨ ਡੀਅਰ ਤਿਰਵੰਜਾ ਦਸ ਟਰੈਕਟਰ, ਇਹਦੇ ਵੀ ਤੁਸੀਂ ਵੇਖ ਸਕਦੇ ਹੋ, ਹਾਰ ਪਿਆ ਹੋਇਆ, ਆਪਣੇ ਘਰ ਲਈ ਆ ਸਕਦੇ ਹੋਗੇ। ਬਹੁਤ ਸੋਹਣੀ ਕਾਜ ਅੱਠ ਸੌ ਪਚਵੰਜਾ ਐਫ ਟਰੈਕਟਰ। ਬਾਈ ਲਾਡੀ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਠੀਕ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ ਤੇ ਬਰਨਾਲਾ ਟਰੈਕਟਰ ਮੰਡੀ ਤੇ ਆਪਾਂ ਬਾਈ ਲਾਡੀ ਜੀ ਕੋਲ ਪਹੁੰਚੇ। ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਧੀਆ।
ਹੋਰ ਬਾਈ, ਕਿਵੇਂ ਹੋ? ਤੇ ਬਾਈ ਲਾਡੀ ਜੀ ਕੋਲ ਇੱਧਰ ਟਰੈਕਟਰ ਖੜਾ ਗਾ Arjun ਅਲਟਰਾ ਵਨ ਛੇ ਸੌ ਪੰਜ D I tractor. ਬਾਈ ਲਾਡੀ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਹੈ ਜੀ। ਗੱਲ ਕਰ ਲਈ ਆਪਾਂ ਇਹਦੇ ਟਾਇਰਾਂ ਦੀ ਕੰਡੀਸ਼ਨ ਦੇ ਬਾਰੇ।
ਟਾਇਰ ਨਾਲ ਦੇ ਨੱਬੇ ਪੈਸੇ।
ਠੀਕ ਹੈ, ਨੱਬੇ ਪੈਸੇ ਮਿੱਤਰੋ ਟਾ- ਟਾਇਰ ਨੇ ਤੇ ਨਾਲ ਦੇ ਟਾਇਰ ਨੇ।
ਮੂਹਰਲੇ ਵੱਡੇ ਪਵਾਏ ਹੋਏ ਆ।
ਇੰਜਨ ਗੇਅਰ ਪੱਖੋਂ ਫੁੱਲ ਤਸੱਲੀਦਾਰ ਆ ਤੇ ਸਾਈਡ ਗੇਅਰ ਦੇ ਵਿੱਚ ਆ ਨਾ ਜੀ?
ਹਾਂਜੀ ਹਾਂ।
ਤੇ ਆਪਾਂ ਹੁਣ ਗੱਲ ਕਰ ਲਈ ਮਾਡਲ ਦੀ ਜੀ ਇਹਦੀ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਹੈ ਜੀ। ਤੇ ਡਿਮਾਂਡ ਦੀ ਗੱਲ ਕਰ ਲਈ ਜੀ ਆਪਾਂ ਇਸ ਟਰੈਕਟਰ।
ਪੰਜ ਲੱਖ ਸਤਾਹਠ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਤੇ ਮਿੱਤਰੋ, ਤੁਸੀਂ ਉਧਰਲੇ ਪਾਸੇ ਵੀ ਵੇਖ ਸਕਦੇ ਹੋ, ਕਿਸੇ ਨੇ ਡਿੱਕ ਵਗੈਰਾ ਲਾਉਣਾ ਹੋਵੇ, ਉੱਥੇ ਡਿੱਕ ਵਗੈਰਾ ਵੀ ਲਾ ਸਕਦੇ ਹੋਗੇ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਪਿਆ ਗਾ। ਤੇ ਅੱਗੇ ਮਿੱਤਰੋ, ਬਾਈ ਕੋਲ ਇਧਰਲੇ ਪਾਸੇ ਟਰੈਕਟਰ ਖੜਾ ਗਾ ਜੌਨ ਡੀਅਰ ਤਿਰਵੰਜਾ ਦਸ ਟਰੈਕਟਰ। ਇਹਦੇ ਵੀ ਤੁਸੀਂ ਵੇਖ ਸਕਦੇ ਹੋ, ਹਾਰ ਪਿਆ ਹੋਇਆ, ਆਪਣੇ ਘਰ ਲਈ ਆ ਸਕਦੇ ਹੋਗੇ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਗਾ ਟਰੈਕਟਰ, ਪੰਜਾਬ ਨੰਬਰ। ਬਾਈ ਲਾਡੀ, ਇਹਦੇ ਬਾਰੇ ਦੋ ਜਾਣਕਾਰੀ।
ਇਹ ਬਾਈ ਦੇ ਮਾਰ ਕੇ ਤੇਈ ਦੀ ਕਾਪੀ ਹੈ ਟਰੈਕਟਰ।
ਠੀਕ ਹੈ ਜੀ।
ਨਗਦ ਕੈਸ਼ ਦਾ ਜੀ।
ਤੇ ਮਾਡਲ ਦੀ ਗੱਲ ਕਰ ਲਈਏ?
ਮਾਡਲ ਬਾਈ ਦੇ ਮਾਰ ਕੇ ਤੇਈ ਦੀ ਕਾਪੀ ਜੀ।
ਠੀਕ ਹੈ ਜੀ। ਤੇ ਤੁਸੀਂ ਵੇਖ ਸਕਦੇ ਹੋ, ਇਹ ਵੀ ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਹੈਗਾ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ, ਸਾਈਡ ਗੇਅਰ ਦੇ ਵਿੱਚ, ਨਗਦ ਕੈਸ਼ ਆ।
ਨਗਦ ਕੈਸ਼ ਹੈ।
ਤੇ ਜਿਸ ਕਿਸੇ ਨੇ ਖਰੀਦਣਾ ਹੋਵੇ, ਨੰਬਰ ਦੇ ਦਾਂਗੇ, ਸੰਪਰਕ ਕਰ ਲਿਓ। ਤੇ ਬਈ ਇਹਦੀ ਗੱਲ ਕਰ ਲਈਏ ਡਿਮਾਂਡ ਦੀ।
ਇਹਦੇ ਅੱਠ ਲੱਖ ਪਝੱਤਰ ਹਜ਼ਾਰ ਰੁਪਏ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜੀ।
ਠੀਕ ਹੈ ਜੀ। ਤੇ ਇੱਧਰਲੇ ਪਾਸੇ ਇੱਕ ਬਾਈ ਕੋਲ ਹੋਰ ਟਰੈਕਟਰ ਖੜਾ ਗਾ Swaraj ਨੌ ਸੌ ਤਰੇਹਠ ਐਫ ਟਰੈਕਟਰ। ਬਾਈ ਲਾਡੀ, ਇਹਦੇ ਬਾਰੇ ਦੋ ਜਾਣਕਾਰੀ।
ਇਹ ਵੀਹ ਮਾਡਲ ਹੈ ਜੀ।
ਠੀਕ ਹੈ ਜੀ। ਗੱਲ ਕਰ ਲਈ ਇੰਜਨ ਗੇਅਰ।
ਸਾਰਾ ਓਰੀਜਨਲ ਟਰੈਕਟਰ ਹੈ ਜੀ, ਨਾਲ ਦੇ ਟਾਇਰ ਹੈ ਪਚਾਸੀ ਪੈਸੇ।
ਠੀਕ ਹੈ ਜੀ।
ਰੇਟ ਇਹਦਾ ਹੈਗਾ ਛੇ ਲੱਖ ਅੱਸੀ ਹਜ਼ਾਰ ਰੁਪਏ, ਬਾਕੀ ਮੌਕੇ ਤੇ ਮਾਣ ਤਾਣ।
ਦੋ ਹਜ਼ਾਰ ਵੀਹ ਮਾਡਲ ਆ ਮਿੱਤਰੋ, ਤੁਸੀਂ ਵੇਖ ਸਕਦੇ ਹੋ, ਸਾਈਡ ਗੇਅਰ ਦੇ ਵਿੱਚ ਹੈਗਾ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਪਿਆ ਹੈਗਾ। ਕਿਸ ਜਿਸ ਕਿਸੇ ਨੇ ਖਰੀਦਣਾ ਹੋਵੇ, ਆਪਾਂ ਨੰਬਰ ਦੇ ਦਾਂਗੇ, ਫਟਾਫਟ ਸੰਪਰਕ ਕਰ ਲਿਓ। ਤੇ ਗੱਲ ਕਰ ਲਈ ਇਹਦੀ ਡਿਮਾਂਡ ਦੀ, ਕਿੰਨੀ ਸੀ?
ਛੇ ਲੱਖ ਅੱਸੀ ਹਜ਼ਾਰ ਰੁਪਏ।
ਇਹਦੇ ਵਿੱਚ ਮੌਕੇ ਤੇ ਵਧੀਆ ਮਾਨਤਾਨ ਕਰ ਦੋਗੇ?
ਹਾਂ ਜੀ ਹਾਂ, ਕੋਈ ਨਹੀਂ।
ਠੀਕ। ਤੇ ਅੱਗੇ ਇੱਧਰਲੇ ਪਾਸੇ ਬਾਈ ਕੋਲ ਇੱਕ ਹੋਰ ਟਰੈਕਟਰ ਖੜਾ ਗਾ Swaraj ਅੱਠ ਸੌ ਪਚਵੰਜਾ ਐਫ ਟਰੈਕਟਰ। ਬਾਈ ਲਾਡੀ, ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਇੰਜਨ ਗੇਅਰ ਤੇ ਓਕੇ ਜੀ।
ਟਾਇਰ ਇਹਦੇ ਨਵੇਂ ਨੇ ਜੀ?
ਟਾਇਰ ਨਾਲ ਦੇ ਪਚਾਸੀ ਪੈਸੇ।
ਠੀਕ ਹੈ, ਟਾਇਰ ਪਚਾਸੀ ਪੈਸੇ ਆ ਮਿੱਤਰੋ, ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਪਿਆ ਗਾ। ਤੇ ਗੱਲ ਕਰ ਲਈ ਆਪਾਂ ਇਸ ਟਰੈਕਟਰ ਦੀ ਮਾਡਲ ਦੀ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਰੇਟ ਹੈਗਾ ਪੰਜ ਲੱਖ ਅੱਸੀ ਹਜ਼ਾਰ।
ਠੀਕ ਹੈ, ਮੌਕੇ ਤੇ ਵਧੀਆ ਮਾਨਤਾਨ ਕਰ ਦੋ।
ਹਾਂ ਆਓ ਜੀ।
ਤੇ ਬਾਈ ਲਾਡੀ, ਇੱਕ ਵਾਰੀ ਤੇ ਜਿਸ ਕਿਸੇ ਨੇ ਵੀ ਇਹਨਾਂ ਚਾਰਾਂ ਟਰੈਕਟਰਾਂ ਵਿੱਚ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ, ਉਹਦੇ ਬਾਰੇ ਆਪਣਾ ਮੋਬਾਈਲ ਨੰਬਰ।
ਅਠਾਨਵੇਂ ਪੰਜ ਸੌ ਅਠਵੰਜਾ ਜੀ, ਬੱਤੀ ਦੋ ਸੌ ਛਿਆਹਠ।
ਤੇ ਬਾਈ ਦੀ ਇੱਕ ਸ਼ਾਪ ਵੀ ਹੈਗੀ, ਉਹਦੇ ਬਾਰੇ ਵੀ ਐਡਰੈਸ ਦੱਸ ਦਿਓ।
ਉਹ ਆਪਣਾ ਜੀ ਸਟੈਂਡਰਡ ਚੌਂਕ ਦੇ ਨੈਸ਼ਨਲ ਹੋਟਲ ਦੇ ਨਾਲ ਪੁਲ ਦੇ ਨੀਚੇ ਬਾਬਾ ਟਰੈਕਟਰ ਸੇਲ ਪਰਚੇਜ਼ ਦੇ ਨਾਂ ਤੇ ਸ਼ੋਰੂਮ ਆ।
ਠੀਕ। ਉੱਥੋਂ ਵੀ ਮਿੱਤਰੋ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਉੱਥੋਂ ਵੀ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਉੱਥੇ ਵੀ ਬਹੁਤ ਸਾਰੇ ਟਰੈਕਟਰ ਇਹਨਾਂ ਕੋਲੇ ਹੁੰਦੇ ਆ ਤੇ ਟਰੈਕਟਰ ਕਿਰਾਏ ਤੇ ਵੀ ਦਿੱਤੇ ਜਾਂਦੇ ਹੈਗੇ।
ਹਾਂ ਜੀ ਹਾਂ, ਕਿਰਾਏ ਤੇ ਵੀ ਦਿੱਤੇ ਜਾਂਦੇ।
ਹਾਂਜੀ, ਤੇ ਵੀਡੀਓ ਦੇਖਣ ਲਈ ਮਿੱਤਰੋ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। Thanks for watching.